ਆਖਿਰਕਾਰ ਜਗਜੀਤ ਸਿੰਘ ਡੱਲੇਵਾਲ ਦੀ ਰਿਹਾਈ ਦਾ ਰਾਹ ਖੁੱਲ੍ਹ ਗਿਆ। ਭਗਵੰਤ ਮਾਨ ਸਰਕਾਰ ਅਤੇ ਕਿਸਾਨਾਂ ਦੇ ਵਿਚਕਾਰ ਸਮਝੌਤਾ ਹੋ ਗਿਆ ਹੈ। ਭਗਵੰਤ ਮਾਨ ਸਰਕਾਰ ਗੋਡਿਆਂ ਭਾਰ ਕਰ ਲਈ ਹੈ ਕਿਸਾਨਾਂ ਨੇ। ਪੂਰਾ ਮਾਮਲਾ ਕੀ ਹੈ, ਪੂਰੀ ਖਬਰ ਕੀ ਹੈ, ਕਦੋਂ ਜਗਜੀਤ ਡੱਲੇਵਾਲ ਜਿਹੜੇ ਆ ਉਹ ਬਾਹਰ ਆਉਣਗੇ, ਇਹਦੇ ਬਾਰੇ ਗੱਲ ਕਰਦੇ ਆ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਬੀਤੇ 26 ਤਰੀਕ ਤੋਂ, ਜਾਣੀ ਕਿ 25-26 ਦੀ ਦਰਮਿਆਨੀ ਰਾਤ ਲਗਭਗ 2:30 ਵਜੇ ਦਾ ਸਮਾਂ, ਜਦੋਂ ਜਗਜੀਤ ਸਿੰਘ ਡੱਲੇਵਾਲ ਨੂੰ ਖਨੌਰੀ ਬਾਰਡਰ ਤੇ ਸੰਘਰਸ਼ ਕਰਦੇ ਕਿਸਾਨਾਂ ਦੇ ਵਿਚਕਾਰੋਂ ਪੁਲਿਸ ਧੱਕੇ ਨਾਲ ਜ਼ਬਰੀ ਕਹਿ ਲਈਏ ਕਿ ਬੁਰਸ਼ਾਗਰਦੀ ਕਰਦੀ ਹੋਈ, ਮਨੁੱਖੀ ਕਾਨੂੰਨ ਅਧਿਕਾਰਾਂ ਦੀ ਉਲੰਘਣਾ ਕਰਦੀ ਹੋਈ ਪੰਜਾਬ ਪੁਲਿਸ ਜਗਜੀਤ ਸਿੰਘ ਡੱਲੇਵਾਲ ਨੂੰ ਟਰਾਲੀ ਤੋੜ ਕੇ ਚੁੱਕ ਕੇ ਲਿਆਈ। ਉਸ ਸਮੇਂ ਤੋਂ ਲੈ ਕੇ ਹੁਣ ਤੱਕ ਉਹ ਡੀਐਮਸੀ ਹਸਪਤਾਲ ਲੁਧਿਆਣਾ ਦੇ ਵਿੱਚ ਜਿਹੜਾ ਉਹ ਪੁਲਿਸ ਦੀ ਨਿਗਰਾਨੀ 'ਚ ਨੇ। ਇਲਾਜ ਹੋ ਰਿਹਾ ਨਹੀਂ ਹੋ ਰਿਹਾ, ਉਹਦੇ ਬਾਰੇ ਕਿਸੇ ਨੂੰ ਕੋਈ ਪਤਾ ਨਹੀਂ, ਨਾ ਹੀ ਕੋਈ ਪੁਲਿਸ ਨੇ ਮੀਡੀਆ ਬੁਲੇਟਿਨ ਜਾਰੀ ਕੀਤਾ, ਨਾ ਹੀ ਸਰਕਾਰ। ਤੁਸੀਂ ਅੰਦਾਜ਼ਾ ਲਾ ਲਓ ਕਿ ਕਿਸ ਕਦਰ ਜਿਹੜਾ ਉਹ ਪੰਜਾਬ ਦੇ ਵਿੱਚ ਪੁਲਿਸ ਰਾਜ ਸਥਾਪਿਤ ਕਰ ਰਹੀ ਹੈ ਭਗਵੰਤ ਮਾਨ ਸਰਕਾਰ। ਹੁਣ ਕਿਸਾਨਾਂ ਤੇ ਪੰਜਾਬ ਸਰਕਾਰ ਕਹਿ ਲਈਏ, ਪੁਲਿਸ ਕਹਿ ਲਈਏ, ਇੱਕੋ ਹੀ ਗੱਲ ਹੈ, ਦੇ ਵਿਚਕਾਰ ਸਮਝੌਤਾ ਹੋਇਆ। ਜਗਜੀਤ ਡੱਲੇਵਾਲ ਹੁਣ ਬਾਹਰ ਆਉਣਗੇ, ਉਹਨਾਂ ਨੇ ਆਪਣਾ ਮਰਨ ਵਰਤ ਕੰਟੀਨਿਊ ਰੱਖਣਾ ਹੈ, ਛੱਡ ਦੇਣਾ, ਇਹਦੇ ਬਾਰੇ ਹਜੇ ਸਪਸ਼ਟਤਾ ਨਹੀਂ ਹੈ। ਪੰਜਾਬ ਅਤੇ ਹਰਿਆਣਾ ਦੇ ਖਨੌਰੀ ਬਾਰਡਰ ਤੇ ਸ਼ੁੱਕਰਵਾਰ ਨੂੰ ਪੰਜਾਬ ਪੁਲਿਸ ਤੇ ਪ੍ਰਸ਼ਾਸਨ ਦੀ ਕਿਸਾਨ ਆਗੂਆਂ ਦੇ ਨਾਲ ਮੀਟਿੰਗ ਹੋਈ। ਪੰਜਾਬ ਪੁਲਿਸ ਨੇ ਡੱਲੇਵਾਲ ਨੂੰ ਰਿਹਾ ਕਰਨ ਦੀ ਗੱਲ ਮੰਨ ਲਈ ਹੈ, ਜਿਸ ਤੋਂ ਬਾਅਦ ਕਿਸਾਨ ਡੱਲੇਵਾਲ ਨੂੰ ਲੈਣ ਦੇ ਲਈ ਖਨੌਰੀ ਬਾਰਡਰ ਤੋਂ ਲੁਧਿਆਣਾ ਲਈ ਰਵਾਨਾ ਹੋ ਗਏ ਨੇ। ਕਿਸਾਨ ਆਗੂ ਸਰਵਣ ਸਿੰਘ ਪੰਧੇਰ ਨੇ ਕਿਹਾ ਕਿ ਸਾਡੀ ਹੁਣੇ ਡੱਲੇਵਾਲ ਦੇ ਨਾਲ ਗੱਲ ਨਹੀਂ ਹੋਈ, ਪਰ ਅਧਿਕਾਰੀਆਂ ਨੇ ਦੱਸਿਆ ਕਿ ਉਹਨਾਂ ਦੀ ਸਿਹਤ ਠੀਕ ਹੈ। ਸਾਡੀ ਸਰਕਾਰ, ਪੰਜਾਬ ਸਰਕਾਰ ਤੋਂ ਸਿਰਫ ਇੱਕ ਹੀ ਮੰਗ ਹੈ ਕਿ ਡੱਲੇਵਾਲ ਨੂੰ ਰਿਹਾ ਕੀਤਾ ਜਾਵੇ। ਸਰਕਾਰ ਨੇ ਉਹਨਾਂ ਦੀ ਮੰਗ ਮੰਨ ਲਈ ਹੈ। ਉਹ ਖਨੌਰੀ ਬਾਰਡਰ ਤੇ ਮੋਰਚੇ ਵਿੱਚ ਸ਼ਾਮਲ ਹੋਣਗੇ, ਉਹਨਾਂ ਦਾ ਮਰਨ ਵਰਤ ਜਾਰੀ ਰਹੇਗਾ। ਡੱਲੇਵਾਲ ਦੇ ਆਉਣ ਤੋਂ ਬਾਅਦ 1 ਦਸੰਬਰ ਦੇ ਪ੍ਰਦਰਸ਼ਨ ਨੂੰ ਲੈ ਕੇ ਫੈਸਲਾ ਕੀਤਾ ਜਾਵੇਗਾ। ਦਰਅਸਲ 26 ਨਵੰਬਰ ਨੂੰ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ, ਜੋ ਕਿ BKU Sidhupur ਦੇ ਸੂਬਾਈ ਪ੍ਰਧਾਨ ਨੇ, ਨੂੰ ਖਨੌਰੀ ਬਾਰਡਰ ਦੇ ਉੱਤੇ ਮਰਨ ਵਰਤ ਉਹਨਾਂ ਨੇ ਸ਼ੁਰੂ ਕਰਨਾ ਸੀ। ਉਸ ਤੋਂ ਪਹਿਲਾਂ ਰਾਤ ਕਰੀਬ 2:30 ਵਜੇ 25 ਤੇ 26 ਦੀ ਦਰਮਿਆਨੀ ਰਾਤ ਨੂੰ ਪੰਜਾਬ ਪੁਲਿਸ ਦੇ ਅਧਿਕਾਰੀਆਂ ਨੇ ਉਹਨਾਂ ਨੂੰ ਖਨੌਰੀ ਬਾਰਡਰ ਦੇ ਟੈਂਟ ਵਿੱਚੋਂ ਹਿਰਾਸਤ 'ਚ ਲੈ ਲਿਆ ਤੇ ਉਸ ਤੋਂ ਬਾਅਦ ਉਹਨਾਂ ਨੂੰ ਲੁਧਿਆਣਾ ਦੇ ਦਿਆਨੰਦ ਮੈਡੀਕਲ ਕਾਲਜ ਅਤੇ ਹਸਪਤਾਲ ਦੇ ਵਿੱਚ ਲਿਜਾਇਆ ਗਿਆ, ਜਿਹਨੂੰ ਆਮ ਸ਼ਬਦਾਂ 'ਚ DMC ਕਿਹਾ ਜਾਂਦਾ। ਉਸ ਤੋਂ ਬਾਅਦ ਕਿਸਾਨਾਂ ਨੇ ਖਨੌਰੀ ਬਾਰਡਰ ਤੇ ਮੀਟਿੰਗ ਕੀਤੀ, ਜਿਸ ਤੋਂ ਫੈਸਲਾ ਹੋਇਆ ਕਿ ਸਾਰੇ ਜਿਹੜਾ ਇੱਕ ਪੂਰਵ ਸਾਬਕਾ ਫੌਜੀ ਸੁਖਜੀਤ ਸਿੰਘ ਹਰਦੋ ਝੰਡੇ ਖਨੌਰੀ ਬਾਰਡਰ ਤੇ ਮਰਨ ਵਰਤ ਤੇ ਬੈਠਣਗੇ। ਉਹਨਾਂ ਦੇ ਮਰਨ ਵਰਤਨ ਦਾ ਅੱਜ ਚੌਥਾ ਦਿਨ ਹੈ। ਇਸ ਬਾਰੇ ਵਿੱਚ ਪੰਜਾਬ ਪੁਲਿਸ ਦਾ ਪੱਖ ਕੀ ਹੈ, ਇਹਦੇ ਬਾਰੇ ਗੱਲ ਕਰਦੇ ਹਾਂ। ਕਿਸਾਨ ਆਗੂਆਂ ਦੇ ਨਾਲ ਮੀਟਿੰਗ ਤੋਂ ਬਾਅਦ IG Jaskaran Singh ਨੇ ਕਿਹਾ ਕਿ ਜਗਜੀਤ ਸਿੰਘ ਡੱਲੇਵਾਲ ਨੂੰ ਲੁਧਿਆਣਾ ਦੇ DMC ਹਸਪਤਾਲ ਤੋਂ ਡਿਸਚਾਰਜ ਕੀਤਾ ਜਾ ਰਿਹਾ। ਛੇਤੀ ਉਹ ਕਿਸਾਨ ਆਗੂ ਖਨੌਰੀ ਬਾਰਡਰ ਤੇ ਲੈ ਕੇ ਆਉਣਗੇ। ਪੰਜਾਬ ਸਰਕਾਰ ਨੂੰ ਡੱਲੇਵਾਲ ਦੀ ਸਿਹਤ ਦੀ ਚਿੰਤਾ ਸੀ। ਕਿਸਾਨਾਂ ਨੂੰ ਜਿਹੜਾ ਰਿਕੁਐਸਟ ਕੀਤੀ ਗਈ ਕਿ ਕਿਸੇ ਵੀ ਤਰ੍ਹਾਂ ਸਟੇਜ ਦੇ ਉੱਤੇ ਕੋਈ ਦਿੱਕਤ ਨਾ ਆਵੇ ਤਾਂ ਮੈਡੀਕਲ ਸੁਵਿਧਾਵਾਂ ਉਪਲਬਧ ਕਰਾਈਆਂ ਜਾਣਗੀਆਂ। 1 ਦਸੰਬਰ ਨੂੰ ਭਗਵੰਤ ਮਾਨ ਦੀ ਕੋਠੀ ਦਾ ਕਿਸਾਨਾਂ ਨੇ ਐਲਾਨ ਕੀਤਾ ਹੋਇਆ। ਹੁਣ ਇਹਦੇ ਉੱਤੇ ਫੈਸਲਾ ਜਿਹੜਾ ਉਹ ਕਿਸਾਨ ਆਗੂ ਕਹਿੰਦੇ ਆ ਕਿ ਡੱਲੇਵਾਲ ਦੇ ਆਉਣ ਤੋਂ ਬਾਅਦ ਲਿਆ ਜਾਣਾ। ਡੱਲੇਵਾਲ ਕਦੋਂ ਉਹਨਾਂ ਨੂੰ ਲਿਆਂਦਾ ਜਾਂਦਾ, ਕਦੋਂ ਨਹੀਂ, ਜਾਣੀ ਕਿ ਉਹ ਰਿਹਾਈ ਹੋ ਚੁੱਕੀ ਹੈ। ਲਗਭਗ ਕਹਿ ਲਈਏ ਕਿ ਉਹ ਕਿਸਾਨ ਆਗੂ ਲੈਣ ਗਏ ਆ ਤੇ ਕੁਝ ਸਮੇਂ ਬਾਅਦ ਉਹ ਖਨੌਰੀ ਪਹੁੰਚ ਜਾਣਗੇ। ਲਗਭਗ ਜੇ ਲੁਧਿਆਣੇ ਤੋਂ ਕਹੀਏ ਕਿ ਖਨੌਰੀ ਦਾ ਰਾਹ ਜਿਹੜਾ ਆ ਉਹ ਤਕਰੀਬਨ ਤਕਰੀਬਨ 3 ਕੁ ਘੰਟੇ ਦਾ, 2.75 ਘੰਟੇ, 3 ਘੰਟੇ, 3.25 ਘੰਟੇ ਦਾ ਜਿਹੜਾ ਰਾਹ ਹੈਗਾ ਆ, ਤਾਂ ਰਾਤ ਨੂੰ ਪਹੁੰਚਣਗੇ। ਕੁੱਲ ਮਿਲਾ ਕੇ ਪੰਜਾਬ ਸਰਕਾਰ ਨੇ ਜਿਹੜਾ ਇਸ ਕਦਮ ਨੂੰ ਜਸਟੀਫਾਈ ਪਤਾ ਨਹੀਂ ਕਿਵੇਂ ਕਰਦੇ ਆ ਲੋਕ, ਸਮਝ ਤੋਂ ਪਰਾਂ ਆ। ਅੱਧੀ ਰਾਤ ਨੂੰ ਚੱਕਣਾ, ਇਹ ਪਹਿਲੀ ਗੱਲ ਤਾਂ ਮਨੁੱਖੀ ਅਧਿਕਾਰਾਂ ਦੀ ਉਲੰਘਣਾ। ਡੱਲੇਵਾਲ ਕੋਈ ਕ੍ਰਿਮੀਨਲ ਨਹੀਂ, ਕੋਈ ਗੈਂਗਸਟਰ ਨਹੀਂ ਹੈ ਡੱਲੇਵਾਲ। ਡੱਲੇਵਾਲ ਕੋਈ ਇਸ ਤਰ੍ਹਾਂ ਦੀ ਕੋਈ ਉਹਨੇ ਕਾਨੂੰਨ ਦੀ ਉਲੰਘਣਾ ਨਹੀਂ ਕੀਤੀ ਕਿ ਉਹਨੂੰ ਅੱਧੀ ਰਾਤ ਨੂੰ ਚੱਕਣਾ ਪਵੇ। ਮਰਨ ਵਰਤ ਤੇ ਬੈਠਣਾ ਸੀ, ਉਹਦਾ ਜਮਹੂਰੀ ਹੱਕ ਹੈ, ਜਦੋਂ ਕਿ ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾ ਰਹੀਆਂ ਜਿਹੜੀਆਂ ਕਿ ਜਾਇਜ਼ ਮੰਗਾਂ ਨੇ। ਕੀ ਭਗਵੰਤ ਮਾਨ ਨਹੀਂ ਚਾਹੁੰਦੇ ਕਿ ਲਖੀਮਪੁਰ ਖੀਰੀ ਦੇ ਮੁਲਜ਼ਮ ਅਜੇ ਮਿਸ਼ਰਾ ਟੈਨੀ ਦੇ ਪੁੱਤਰ ਜਿਹੜੇ ਹੈ ਉਹਨੂੰ ਗ੍ਰਿਫਤਾਰ ਕੀਤਾ ਜਾਵੇ, ਉਹਨੂੰ ਸਜ਼ਾਵਾਂ ਤੱਕ ਪਹੁੰਚਾਇਆ ਜਾਵੇ? ਕੀ ਭਗਵੰਤ ਮਾਨ ਨਹੀਂ ਚਾਹੁੰਦੇ? ਕੀ ਆਮ ਆਦਮੀ ਪਾਰਟੀ ਨਹੀਂ ਚਾਹੁੰਦੀ? ਕੀ ਆਮ ਆਦਮੀ ਪਾਰਟੀ ਜਿਹੜੀ ਚੁਟਕੀਆਂ 'ਚ MSP ਦਿੰਦੀ ਸੀ, ਉਹ ਨਹੀਂ ਚਾਹੁੰਦੀ ਕਿ ਕਿਸਾਨਾਂ ਨੂੰ MSP ਦਾ ਅਧਿਕਾਰ ਮਿਲ ਜੇ ਕਾਨੂੰਨ ਦੇ ਰਾਹੀਂ? ਕੀ ਉਹ ਨਹੀਂ ਚਾਹੁੰਦੀ ਕਿ ਪੰਜਾਬ ਦੇ ਵਿੱਚੋਂ ਧਰਨੇ ਖਤਮ ਹੋਣ ਤੇ ਪੰਜਾਬ ਦੇ ਵਪਾਰੀ ਨੂੰ ਸੁੱਖ ਦਾ ਸਾਹ ਆਵੇ, ਆਮ ਲੋਕਾਂ ਨੂੰ ਵੀ ਸੁੱਖ ਦਾ ਸਾਹ ਆਵੇ, ਕਿਸਾਨਾਂ ਨੂੰ ਵੀ ਸੁੱਖ ਦਾ ਸਾਹ ਆਵੇ? ਕੀ ਜੋ ਮਜੀਠੀਆ ਨੇ ਇਲਜ਼ਾਮ ਲਾਏ ਨੇ ਕਿ ਭਗਵੰਤ ਮਾਨ ਦੀ ਅਮਿਤ ਸ਼ਾਹ ਦੇ ਨਾਲ ਯਾਰੀ ਆ ਤੇ ਉਹਨੇ ਯਾਰੀ ਪੁਗਾਉਣ ਦੇ ਮਾਰੇ ਇਹ ਸਾਰਾ ਕੁਝ ਕਰਦਾ ਤੇ ਅਮਿਤ ਸ਼ਾਹ ਦੇ ਕਹਿਣ ਤੇ ਕਰਦਾ ਤੇ ਉਹ ਭਾਜਪਾ ਦਾ ਟੌਟ ਹੈ, ਇਹ ਸ਼ਬਦ ਜਿਹੜੇ ਹੈ ਉਹ ਬਿਕਰਮ ਮਜੀਠੀਆ ਨੇ ਅੱਜ ਇੱਕ ਨਿੱਜੀ ਚੈਨਲ ਨੂੰ ਇੰਟਰਵਿਊ ਦਿੰਦਿਆਂ ਵਰਤੇ। ਕੀ ਇਹ ਗੱਲ ਸੱਚ ਹੈ? ਕੀ ਹੁਣ ਦੂਜਾ ਪਰਸਪੈਕਟਿਵ ਹੀ ਇਹਦਾ? ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਤੁਹਾਡੇ ਸਾਹਮਣੇ ਨੇ। ਅਖੀਰ ਡੱਲੇਵਾਲ ਹੁਣ ਹਸਪਤਾਲ ਚੋਂ ਬਾਹਰ ਆਉਣਗੇ। ਬਿਮਾਰ ਤਾਂ ਉਹ ਹੈ ਹੀ ਨਹੀਂ ਸੀ, ਉਹ ਉਹਨਾਂ ਨੂੰ ਲਿਜਾਇਆ ਗਿਆ ਜਿਸ ਹਿਸਾਬ ਦੇ ਨਾਲ, ਉਹ ਹੁਣ ਉਹ ਹਸਪਤਾਲ 'ਚ ਪੁਲਿਸ ਦੀ ਹਿਰਾਸਤ 'ਚੋਂ ਬਾਹਰ ਆਉਣਗੇ। ਥਾਂ ਹੈ, ਥਾਣੇ ਦੀ ਥਾਂ ਤੇ, ਜੇਲ੍ਹ ਦੀ ਥਾਂ ਤੇ ਪੁਲਿਸ ਨੇ ਹਸਪਤਾਲ 'ਚ ਰੱਖ ਲਿਆ, ਇੰਨਾ ਕੀ ਫਰਕ ਹੈ। ਪੁਲਿਸ ਦੀ ਹਿਰਾਸਤ 'ਚੋਂ ਹੁਣ ਉਹ ਬਾਹਰ ਆਉਣਗੇ।